ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭਰਾ ਦਾ ਸ਼ੋਸ਼ਣ ਹੋਣ ਤੋਂ ਬਚ ਜੇ, ਠੀਕ ਆ, ਤੇ ਅਗਲੇ ਦਾ ਪਸ਼ੂ ਨਾ ਜਾਵੇ, ਪਸ਼ੂ ਦੀ ਜਾਨ ਬਚ ਜੇ। ਤਾਂ ਹੁਣ ਤੁਸੀਂ ਕਹੋਗੇ ਵੀ ਮੱਝ ਚੰਗੀ ਭਲੀ ਖੜੀ ਆ, ਪਸ਼ੂ ਦੀ ਜਾਨ ਕਾਹਤੇ ਬਚਾਉਣੀ ਆ? ਤੇ ਮੱਝ ਚੰਗੀ ਭਲੀ ਜ਼ਰੂਰ ਆ ਦੋਸਤੋ। ਤਾਂ ਇੱਕ ਗੱਲ ਇਹਦੇ ਵਿੱਚ ਨੋਟ ਕਰਿਓ ਤੇ ਵੀਡੀਓ ਸ਼ੇਅਰ ਕਰਦੇ ਰਹੋ। ਦੇਖੋ, ਨਾ ਤਾਂ ਇਸ ਮੱਝ ਨੇ ਪੂਰਾ ਅਡਰ ਬਣਾਇਆ। ਸਭ ਤੋਂ ਪਹਿਲਾਂ ਜਦੋਂ ਮੱਝ ਸੂੰਦੀ ਆ ਤਾਂ ਆਹ ਪੁੜੇ ਆ ਜਿਹੜੇ, ਇਹ ਟੁੱਟ ਜਾਂਦੇ ਆ। ਆਹ ਚੀਜ਼ ਪੂਛ ਦੇ ਨਾਲ ਤੁਹਾਡੇ ਇਹਦੇ ਮੁੱਕੀਆਂ ਪੈਣ ਲੱਗ ਜਾਂਦੀਆਂ ਐ ਥੱਲੇ ਨੂੰ। ਜਿਹੜਾ ਤੁਹਾਨੂੰ ਆਹ ਟੋਆ ਇੱਥੇ ਦੀਂਹਦਾ ਨਾ, ਇਹ ਇੱਥੇ ਤੱਕ ਚਲਿਆ ਜਾਊਗਾ ਤੇ ਪੂਛ ਨੇ ਤਾਹਾਂ ਨਿਕਲਿਆ ਹੋਣਾ, ਪੁੜਿਆਂ ਨੇ ਥੱਲੇ ਚਲਿਆ ਜਾਣਾ, ਉਦੋਂ ਤੁਹਾਡੀ ਮੱਝ ਨੇ ਸੂਣਾ। ਦੂਜੀ ਗੱਲ, ਤੁਹਾਡਾ ਪਸ਼ੂ ਪੱਠੇ ਖਾਣੇ ਛੱਡ ਜਾਂਦਾ, ਇਹਦਾ ਮਤਲਬ ਇਹ ਥੋੜਾ ਵੀ ਉਹ ਸੂੰਦਾ ਨਹੀਂ। ਹਾਂ, ਇੱਥੇ ਟੌਰਸ਼ਨ ਹੋ ਸਕਦਾ, ਟੌਰਸ਼ਨ ਚੈੱਕ ਕਰਾ ਲਓ। ਪਰ ਜੇ ਤੁਹਾਡੇ ਪਸ਼ੂ ਨੂੰ ਟੌਰਸ਼ਨ ਨਹੀਂ ਹੈਗਾ ਤਾਂ ਉਹਨੂੰ ਕੋਈ ਹੋਰ ਬਿਮਾਰੀ ਆ, ਉਹਦਾ ਉਹਦੇ ਮੁਤਾਬਕ ਟਰੀਟਮੈਂਟ ਕਰਾ ਲਓ। ਸਾਡੇ ਜਿਹੜੇ ਨਵੇਂ ਜਿਹੇ ਛਲਾਰੂ ਅੱਜ ਕੱਲ੍ਹ ਦੇ ਡਾਕਟਰ ਉੱਠਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਕੰਮ ਉਹਨਾਂ ਕੋਲੇ ਥੋੜਾ ਹੁੰਦਾ, ਜਦੋਂ ਕਿਸੇ ਦੀ ਕੱਚੀ ਮੱਝ ਤੇ ਵਗ ਜਾਂਦੇ ਆ ਤਾਂ ਜਾਣ ਸਾਰ ਸਭ ਤੋਂ ਪਹਿਲਾਂ ਉਹ ਟੀਕੇ ਲਿਆਈ ਚੱਕ ਕਿਹੜੇ ਡੱਬੀ ਜੀ, ਜਾਂਦੇ ਹੀ ਟੀਕੇ ਲਾ ਦਿੰਦੇ ਆ ਕਿ ਮੱਝ ਤਾਂ ਤੁਹਾਡੀ ਸੂਣ ਕਣੀ ਔਖੀ ਆ। ਤੇ ਫਿਰ ਬਹਾਨਾ ਕੀ ਲੈਂਦੇ ਆ ਜੀ, ਇਹਦੀ ਬੱਚੇਦਾਨੀ ਨਹੀਂ ਖੁੱਲ੍ਹਦੀ। ਉਹ ਬੱਚੇਦਾਨੀ ਤਾਂ ਭਲਿਆ ਲੋਕਾਂ ਤਾਂ ਖੁੱਲੂਗੀ ਜੇ ਉਹਦਾ ਖੁੱਲ੍ਹਣ ਦਾ ਟਾਈਮ ਹੋਊਗਾ। ਆਹ ਟੀਕਿਆਂ ਦਾ ਪੂਰਾ ਡੱਬਾ ਹੀ ਠੋਕਤਾ, ਠੀਕ ਹੈ ਨਾ? ਆਹ ਪੂਰੀ ਡੱਬੀ ਜੀ ਲਾਤੀ, ਕਹਿੰਦਾ ਜੀ ਸੂ ਪੂਗੀ। ਤੇ ਮੱਝ ਦੇ ਸੂਣ ਦੇ ਹਲੇ ਰਹਿੰਦੇ ਆ ਘੱਟੋ ਘੱਟ 3 ਤਰੀਕ ਨੂੰ ਦਿਨ ਪੂਰੇ ਆ, 10 ਦਿਨ ਉੱਤੇ ਲੈਂਦੀ ਆ, 13 ਦਿਨ ਬਾਕੀ ਪਏ ਸੀ, ਤਾਂ ਪਹਿਲਾਂ ਹੀ ਆਕਸੀਟੋਸਿਨ ਲਾ ਕੇ ਰੱਖਤਾ। ਤਾਂ ਇਹਦੇ ਨਾਲ ਫਾਰਮਰ ਦਾ ਨੁਕਸਾਨ ਆ। ਜੇ ਮੱਝ ਨਹੀਂ ਵੀ ਸੂੰਦੀ ਤਾਂ ਫਿਰ ਆ ਕੇ ਖਿੱਚ ਕੇ ਧੱਕੇ ਨਾਲ ਸਵਾਊਗਾ, ਜਾਂ ਬੱਚਾ ਖਿੱਚੂਗਾ, ਜਾਂ ਰੱਸੀਆਂ ਪਾਊਗਾ, ਧੱਕਾ ਕਰੂਗਾ ਮੱਝ ਨਾਲ, ਜਾਂ ਮੱਝ ਦੀ ਬੱਚੇਦਾਨੀ ਪਾੜ ਜੂ ਜਾਂ ਬੱਚਾ ਮਰ ਜੂ। ਤਾਂ ਦੋਨੇ ਨੁਕਸਾਨ ਫਾਰਮਰ ਦੇ ਹੋਏ। ਇਸ ਕਰਕੇ ਫਾਰਮਰ ਨੂੰ ਵੀ ਬੇਨਤੀ ਆ ਤੇ ਡਾਕਟਰਾਂ ਨੂੰ ਵੀ ਬੇਨਤੀ ਆ ਕਿ ਕਦੇ ਵੀ ਕੱਚੀ ਮੱਝ ਨਾ ਸਵਾਓ। ਕੱਚੀ ਮੱਝ ਸਵਾਉਣ ਦਾ ਨੁਕਸਾਨ ਫਾਰਮਰ ਨੂੰ ਉਦੋਂ ਜ਼ਿਆਦਾ ਵੱਡਾ ਗਾ। ਆਪਾਂ ਆਪਣੇ ਥੋੜੇ ਜਿਹੇ ਪੈਸਿਆਂ ਵਾਸਤੇ, ਪੈਸੇ ਊਂ ਹੀ ਲੈ ਲਓ ਕਹਿ ਕੇ ਵੀ ਭਾਈ ਮੈਨੂੰ 1500 2000 ਦੇ ਦੇ, ਤੇਰੀ ਮੱਝ ਦੇ ਆਹ ਟੀਕੇ ਲਾਤੇ, ਬਸ ਠੀਕ ਆ, ਲੈ ਲਓ, ਕੋਈ ਚੱਕਰ ਨਹੀਂਗਾ। ਪਰ ਅਗਲੇ ਦੇ ਪਸ਼ੂ ਦਾ ਨੁਕਸਾਨ ਤਾਂ ਨਾ ਹੋਵੇ ਘੱਟੋ ਘੱਟ। ਤਾਂ ਇਹ ਮੱਝ ਆ ਹੁਣ ਤੁਹਾਡੇ ਸਾਹਮਣੇ ਆ, ਬਾਈ ਦਾ ਨੰਬਰ ਦੇਵਾਂਗੇ, ਉਹਨੂੰ ਪੁੱਛ ਲਿਓ ਵੀ ਕਿੱਦੇ ਸੂ। ਇਹ ਮੱਝ ਮੇਰੇ ਮੁਤਾਬਕ ਆ ਟੀਕੇ ਲੱਗਣ ਦੇ ਬਾਵਜੂਦ ਵੀ 6 ਦਿਨ ਤਾਂ ਲਊ, ਹੋ ਸਕਦਾ 8 ਲੈ ਜੇ, ਨਹੀਂ ਤਾਂ ਆਪਦੇ ਪੂਰੇ ਟਾਈਮ ਤੇ ਹੀ ਸੂਣਾ ਇਹਨੇ, ਕਿਉਂਕਿ ਜਿਹੜਾ ਹਾਰਮੋਨ ਇਹਦੇ ਅੰਦਰ ਹੁਣ ਪ੍ਰੋਜੈਸਟਰੋਨ ਹਾਈ ਲੈਵਲ ਤੇ ਆ, ਮੈਨੂੰ ਨਹੀਂ ਲੱਗਦਾ ਵੀ ਇਹ ਉਹਨੂੰ ਤੋੜ ਸਕੂਗਾ। ਇਹ ਉਦੋਂ ਹੀ ਟੁੱਟਦਾ ਜਦੋਂ ਅੰਦਰੋਂ ਪਸ਼ੂ ਦੇ ਪੈਦਾ ਹੋ ਰਿਹਾ ਹੁੰਦਾ ਨਾਲ ਈਸਟ੍ਰੋਜਨ ਹਾਰਮੋਨ। ਈਸਟ੍ਰੋਜਨ ਹਾਰਮੋਨ ਨੂੰ ਪੈਦਾ ਕਰਨ ਵਾਸਤੇ ਉਹਦੀ ਮਾਤਰਾ ਜ਼ਿਆਦਾ ਚਾਹੀਦੀ ਹੁੰਦੀ ਆ, ਪਰ ਇਹਦੇ ਨਾਲ ਉਹ ਮਾਤਰਾ ਪੂਰੀ ਨਹੀਂ ਹੁੰਦੀ, ਠੀਕ ਆ ਨਾ? ਤੇ ਆਪਦਾ ਨੰਬਰ ਬੋਲ ਦੇ ਵੀਰੇ ਇੱਕ ਵਾਰੀ।
85448।
85448 ਜੀ।
ਹਾਂਜੀ।
21937।
21937।
85448 21937 ਇਹਨਾਂ ਦਾ ਨੰਬਰ ਹੈ, ਇਹਨਾਂ ਨਾਲ ਗੱਲ ਕਰ ਲਿਓ, ਪੁੱਛ ਲਿਓ ਵੀ ਮੱਝ ਤੁਹਾਡੀ ਕਿੱਡੇ ਸੂੰਦੀ ਆ। ਠੀਕ ਹੈ ਨਾ? ਆਪਾਂ ਬਹੁਤਾ ਕੁਝ ਨਹੀਂ ਕਰਨਾ, ਇਹਨੂੰ ਪੱਠੇ ਖਾਣ ਲਾ ਦੇਣਾ, ਸੂਗੀ ਆਪਦੇ ਟਾਈਮ ਤੇ ਆ ਕੇ। ਤਾਂ ਘੱਟੋ ਘੱਟ ਜੇ ਆਪਾਂ ਅਨਪੜ੍ਹ ਆ, ਜੇ ਇਹ ਕਹਿੰਦੇ ਆ ਕਿ ਡਾਕਟਰ ਨੇ ਸਾਨੂੰ ਦੱਸਿਆ ਨਹੀਂ, ਅਸੀਂ ਅਣਜਾਣ ਬੰਦੇ ਆ, ਤਾਂ ਪੁੜੇ ਤੁਹਾਨੂੰ ਤੁਹਾਡੀਆਂ ਅੱਖਾਂ ਨਾਲ ਦੀਂਹਦੇ ਆ, ਇਹਨਾਂ ਨੂੰ ਦੇਖ ਸਕਦੇ ਹੋ। ਜਿੰਨਾ ਚਿਰ ਪੁੜੇ ਨਹੀਂ ਟੁੱਟਦੇ ਪਸ਼ੂ ਦੇ, ਓਨਾ ਚਿਰ ਤੁਸੀਂ ਕੁਝ ਨਹੀਂ ਕਰਨਾ। ਜਿੰਨਾ ਚਿਰ ਮੱਝ ਦੀ ਮਟਾਂਡੀ ਨਹੀਂ ਆਉਂਦੀ, ਉਹਨੂੰ ਸਵਾਉਣਾ ਨਹੀਂ। ਜੇ ਤੁਹਾਨੂੰ ਜ਼ਿਆਦਾ ਔਖੀ ਲੱਗਦੀ ਆ, ਪੱਠੇ ਛੱਡ ਗਈ, ਗਾਲਾ ਛੱਡ ਗਈ, ਤਾਂ ਡਾਕਟਰ ਤੋਂ ਸੱਦ ਕੇ ਉਹਦਾ ਟੌਰਸ਼ਨ ਚੈੱਕ ਕਰਵਾ ਲਓ। ਟੌਰਸ਼ਨ ਚੈੱਕ ਕਰਨ ਦੀ ਉਹਨੂੰ ਫੀਸ ਦਿਓ, ਸਾਰਾ ਕੁਝ ਦਿਓ, ਜਿਹੜਾ ਵੀ ਮੰਗਦਾ ਉਹ ਦੇ ਦਿਓ, ਉਹਦੀ ਕੋਈ ਗੱਲ ਨਹੀਂ। ਪਰ ਮੱਝ ਤੁਹਾਡੀ ਨੂੰ ਜਦੋਂ ਟੌਰਸ਼ਨ ਹੀ ਹੈ ਨਹੀਂਗਾ, ਫਿਰ ਕਾਹਤੇ ਧੱਕੇ ਨਾਲ ਸਵਾਉਣੀ ਆ? ਧੱਕੇ ਨਾਲ ਸਵਾ ਕੇ ਬੱਚੇਦਾਨੀ ਪਾੜ ਜੂਗੀ ਤੇ ਮੱਝ ਦਾ ਨੁਕਸਾਨ ਹੋ ਜੂਗਾ ਤੇ ਉਲਟਾ ਟੀਕੇ ਲਾਈ ਜਾਣਗੇ, ਮੁੜ ਕੇ ਦੁੱਧ ਵੀ ਨਹੀਂ ਦਿੰਦੀ। ਤਾਂ ਜੇ ਸਾਰਾ ਕੁਝ ਹੀ ਨਿਬੜ ਜਾਣਾ, ਫਿਰ ਆਪਾਂ ਮੱਝ ਸਵਾਉਣੀ ਕਾਹਦੇ ਵਾਸਤੇ ਆ? ਤੇ ਮੱਝ ਤੁਹਾਡੇ ਸਾਹਮਣੇ ਦੋਸਤੋ ਠੀਕ ਹੋ ਜਾਣਾ ਮੱਝ ਨੇ। ਤਾਂ ਸੂਣ ਤੋਂ ਪਹਿਲਾਂ ਕੈਲਸ਼ੀਅਮ ਦੇ ਘਟਣ ਨੂੰ ਹਾਈਪੋਕੈਲਸੀਮੀਆ ਕਹਿੰਦੇ ਆ, ਉਹ ਇਹਨੂੰ ਹੋ ਸਕਦਾ, ਜਿਹਦਾ ਕਰਕੇ ਇਹ ਸੁਸਤ ਆ, ਇਹਨੂੰ ਟੈਂਪਰੇਚਰ ਹੈ ਨਹੀਂਗਾ। ਤਾਂ ਹਾਈਪੋਕੈਲਸੀਮੀਆ ਦਾ ਇਲਾਜ ਆਪਾਂ ਇਹਦਾ ਕਰਤਾ ਤੇ ਮੱਝ ਨੇ ਠੀਕ ਹੋ ਜਾਣਾ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ। ਜੇ ਗੱਲਾਂ ਚੰਗੀਆਂ ਲੱਗੀਆਂ, ਵਧੀਆ ਲੱਗੀਆਂ ਤੁਹਾਨੂੰ ਹਿੱਸਾ ਦੇਣ ਵਾਲੀਆਂ, ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਭਰਾ ਕੋਈ ਕੋਈ ਦੇਖ ਕੇ ਆਪਦੇ ਪਸ਼ੂ ਦੀ ਜਾਨ ਬਚਾ ਲੇ। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ। ਮੇਰਾ ਮੋਬਾਈਲ ਨੰਬਰ ਆ 98768 96468।